ਨੰਬਰ ਚਾਰ, ਪਾਣੀ ਦੇ ਤੁਪਕੇ ਵਰਗੀ ਹੈ ਇਨਸਾਨ ਦੀ ਜ਼ਿੰਦਗੀ ਤੇ ਆਕੜ ਸਮੁੰਦਰ ਜਿੰਨੀ ਚੁੱਕੀ ਫਿਰਦਾ ਹੈ। ਸਿਆਣੇ ਕਹਿੰਦੇ ਹਨ, ਔਖੇ ਵੇਲੇ ਜਦੋਂ ਜ਼ਿੰਦਗੀ ਨਾਚ ਨਚਾਉਂਦੀ ਹੈ ਤਾਂ ਢੋਲ ਵਜਾਉਣ ਵਾਲਾ ਤੁਹਾਡਾ ਕੋਈ ਆਪਣਾ ਹੀ ਹੁੰਦਾ ਹੈ, ਹੋਰ ਦੂਸਰਾ ਕੋਈ ਨਹੀਂ। ਇਨਸਾਨ ਦੇ ਸਰੀਰ ਦਾ ਸਭ ਤੋਂ ਖੂਬਸੂਰਤ ਹਿੱਸਾ ਦਿਲ ਹੀ ਹੈ। ਜੇ ਦਿਲ ਹੀ ਮੈਲਾ ਹੈ ਤਾਂ ਸੋਹਣੀਆਂ ਸੂਰਤਾਂ ਤੋਂ ਕੀ ਲੈਣਾ। ਨੰਬਰ ਪੰਜ, ਜੋ ਕੱਪੜਾ ਰੰਗ ਛੱਡੇ ਉਸ ਨੂੰ ਸਰੀਰ ਤੋਂ ਉਤਾਰ ਦਿਓ, ਜੋ ਇਨਸਾਨ ਰੰਗ ਬਦਲੇ ਉਸ ਨੂੰ ਦਿਲ ਤੋਂ ਉਤਾਰ ਦਿਓ। ਬਚ ਕੇ ਰਹਿਣਾ ਇਹਨਾਂ ਲੋਕਾਂ ਤੋਂ ਜੋ ਰੋਜ਼ ਰੰਗ ਬਦਲ ਜਾਂਦੇ ਨੇ। ਜਦੋਂ ਤੱਕ ਮਤਲਬ ਹੈ ਨਾਲ ਰਹਿਣਗੇ, ਬਾਅਦ ਵਿੱਚ ਇਹਨਾਂ ਦੇ ਗੱਲ ਕਰਨ ਦੇ ਢੰਗ ਵੀ ਬਦਲ ਜਾਂਦੇ ਨੇ। ਧੰਨਵਾਦ।